ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਕਵਰ ਕਰਾਂਗੇ ਭਾਈ ਵੀਰ ਸਿੰਘ ਜੀ ਦਾ ਕਵਿਤਾ ਭਾਗ। ਸਾਡੀ ਫਰਸਟ ਵੀਡੀਓ ਆਲਰੇਡੀ ਪਲੇਲਿਸਟ ਵਿੱਚ ਪਈ ਹੋਈ ਹੈ, ਜਿਸ ਵਿੱਚ ਅਸੀਂ ਕਵਰ ਕੀਤਾ ਸੀਗਾ ਭਾਈ ਵੀਰ ਸਿੰਘ ਬਾਰੇ ਕਿ ਭਾਈ ਵੀਰ ਸਿੰਘ ਜੀ ਕੌਣ ਸੀਗੇ। ਠੀਕ ਹੈ, ਅੱਜ ਦੇ ਭਾਗ ਵਿੱਚ ਅਸੀਂ ਕਰਾਂਗੇ ਜੋ ਭਾਈ ਵੀਰ ਸਿੰਘ ਜੀ ਦੀਆਂ ਕਵਿਤਾ ਭਾਗ ਹੈ। ਅਗਰ ਐਗਜ਼ਾਮ ਵਿੱਚ ਪੁੱਛਿਆ ਜਾਵੇਗਾ ਭਾਈ ਵੀਰ ਸਿੰਘ ਜੀ ਦੀਆਂ ਕਿੰਨੀਆਂ ਕਵਿਤਾ ਭਾਗ ਹੈ, ਤੁਸੀਂ ਯਾਦ ਰੱਖਣਾ ਚਾਰ। ਉਹ ਚਾਰ ਦੇ ਨਾਮ ਕੀ ਹੈ? ਸਮਾਂ, ਬਿਨ ਫਸਾ ਦਾ ਫੁੱਲ, ਟੁਕੜੀ ਜੱਗ ਤੋਂ ਨਿਆਰੀ ਔਰ ਬ੍ਰਿਕਸ਼। ਇਹ ਚਾਰੋਂ ਹੀ ਭਾਈ ਵੀਰ ਸਿੰਘ ਜੀ ਦੁਆਰਾ ਰਚਿਤ ਕਵਿਤਾ ਭਾਗ ਹਨ। ਇਹ ਸਾਰੀਆਂ ਹੀ ਸਾਹਿਤਮਾਲਾ ਵਿੱਚ ਸਾਡੀਆਂ ਦਰਜ ਹਨ। ਚਲੋ ਫਿਰ ਇੱਕ ਇੱਕ ਕਰਕੇ ਇਹਦੇ ਬਾਰੇ ਡਿਟੇਲ ਵਿੱਚ ਕਰੀਏ। ਪੇਪਰ 'ਚ ਇਹਨਾਂ ਬਾਰੇ ਕਈ ਵਾਰ ਪੇਪਰ 'ਚ ਕੀ ਹੁੰਦਾ ਹੈ ਕਿ ਲਾਈਨ ਪੁੱਛ ਲੈਂਦੇ ਕਿ ਇਹ ਲਾਈਨ ਕਿਹਦੇ ਵਿੱਚੋਂ ਆਈ ਹੈ, ਇਹ ਲਾਈਨ ਭਾਈ ਵੀਰ ਸਿੰਘ ਜੀ ਨੇ ਕਿਹੜੇ ਕਵਿਤਾ ਭਾਗ ਵਿੱਚ ਕਹੀ ਹੈ। ਚਲੋ ਫਸਟ ਅਸੀਂ ਸਟਾਰਟ ਕਰਨੇ ਆ। ਸਾਡੀ ਫਸਟ ਰਹੇਗੀ ਸਮਾਂ। ਰਹੀ ਵਾਸਤੇ ਘੱਟ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਤਰੀਕ ਸਮੇਂ ਕਿਸਕਾਈ ਕੰਨੀ, ਕਿਵੇਂ ਨਾ ਸਕੀ ਰੋਕ ਅਟਕ ਜੇ ਪਾਈ ਭੰਨੀ, ਤਰੀਖੇ ਆਪਣੇ ਵੇਗ ਗਿਆ ਟੱਪ ਬੰਨੇ ਬੰਨੀ। ਇਹ ਸਾਰੀਆਂ ਹੀ ਕਿਹਦੀਆਂ? ਸਮੇਂ ਦੀ ਪਹਿਲੀ ਹੈ। ਅਗਰ ਇਹਦੇ ਵਿੱਚੋਂ ਦੇਖਿਆ ਜਾਵੇ, ਰਹੀ ਵਾਸਤੇ ਘੱਟ ਸਮੇਂ ਨੇ ਇੱਕ ਨਾ ਮੰਨੀ, ਕਹਿੰਦੀ ਕਿ ਮੈਂ ਸਮੇਂ ਦੇ ਵਾਸਤੇ ਪਾਉਂਦੀ ਰਹੀ। ਵਾਸਤੇ ਮਤਲਬ ਕਹਿਣ ਦਾ ਮੈਂ ਸਮੇਂ ਦੇ ਤਰਲੇ ਪਾਉਂਦੀ ਰਹੀ, ਉਹਨੇ ਮੇਰੀ ਇੱਕ ਨਾ ਮੰਨੀ। ਫੜ ਫੜ ਰਹੀ ਤਰੀਕ ਸਮੇਂ ਕਿਸਕਾਈ ਕੰਨੀ, ਉਹਨੂੰ ਮੈਂ ਫੜੇ ਕਦੀ ਸੀ, ਉਹਨੂੰ ਮੈਂ ਗੱਲ ਤੋਂ ਫੜ ਕੇ ਤਰੀਕ ਰਹੀ ਸੀ ਸਮੇਂ ਨੂੰ, ਸਮੇਂ ਨੂੰ ਮੈਂ ਖਿੱਚ ਰਹੀ ਸੀ, ਫਿਰ ਵੀ ਸਮੇਂ ਨੇ ਕੀ ਕੀਤਾ? ਆਪਣੀ ਕਿਸਕਾਈ ਕੰਨੀ। ਤਰੀਕ ਦਾ ਮਤਲਬ ਹੁੰਦਾ ਬੱਚੇ, ਤਰੀਕ ਦਾ ਮਤਲਬ ਹੁੰਦਾ ਖਿੱਚ। ਪੇਪਰ 'ਚ ਕਈ ਵਾਰ ਇਹਦੇ ਵਿੱਚੋਂ ਹੀ ਵਰਡ ਮੀਨਿੰਗ ਪੁੱਛ ਲੈਂਦੇ ਆ, ਸ਼ਬਦ ਅਰਥ। ਯਾਦ ਰੱਖਣਾ, ਤਰੀਕ ਦਾ ਮਤਲਬ ਕੀ ਹੁੰਦਾ? ਖਿੱਚ। ਕਿਵੇਂ ਨਾ ਸਕੀ ਹੋਰ ਅਟਕ ਜੇ ਪਾਈ ਭੰਨੀ, ਤਰੀਖੇ ਆਪਣੇ ਵੇਗ ਗਿਆ ਟੱਪ ਬੰਨੀ। ਕਹਿੰਦੇ ਕਿ ਮੈਨੂੰ ਬੜਾ ਕੋਸ਼ਿਸ਼ ਕੀਤਾ ਰੋਕਣ ਦਾ, ਮੈਂ ਉਹਨੂੰ ਬੜਾ ਹੀ ਕੋਸ਼ਿਸ਼ ਕੀਤੀ ਰੋਕਣ ਦੀ ਸਮੇਂ ਨੂੰ, ਪਰ ਸਮੇਂ ਨੇ ਮੇਰੀ ਇੱਕ ਵੀ ਨਹੀਂ ਮੰਨੀ। ਉਹਨੇ ਕੀ ਕੀਤਾ? ਭੰਨ ਤੋੜ ਕੇ। ਭੰਨੀ ਮਤਲਬ ਕਿ ਜਦੋਂ ਮੈਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਦੇ ਰਸਤੇ ਜਦੋਂ ਮੈਂ ਰੁਕਾਵਟ ਬਣੀ, ਸਕੀ ਰੋਕ, ਜਦੋਂ ਮੈਂ ਉਹਦੇ ਰਸਤੇ ਵਿੱਚ ਰੁਕਾਵਟ ਬਣੀ ਤੇ ਉਹਨੇ ਕੀ ਕੀਤਾ? ਉਸ ਰੁਕਾਵਟ ਨੂੰ ਦੂਰ ਕਰ ਦਿੱਤਾ। ਤਰੀਖੇ ਆਪਣੇ ਵੇਗ ਗਿਆ ਟੱਪ ਬੰਨੀ। ਤਰੀਖੇ ਆਪਣੇ ਵੇਗ, ਵੇਗ ਮਤਲਬ ਚਾਲ, ਵੇਗ ਮਤਲਬ ਚਾਲ, ਕਿ ਆਪਣੀ ਤਿੱਖੇਪਨ ਦੀ ਚਾਲ ਨਾਲ ਉਹ ਫਟਾਫਟ ਬਹਾਰ ਵਾਂਗੂ ਨਿਕਲਦਾ ਗਿਆ। ਕਿੱਦਾਂ ਨਿਕਲ ਗਿਆ? ਟੱਪੇ ਬੰਨੀ ਮਤਲਬ ਕਿ ਆਪਣੇ ਬਹਾਰ ਵਾਂਗੂ ਨਿਕਲਦਾ ਗਿਆ। ਪਹਿਲੇ ਵਿੱਚ ਕੀ ਹੁੰਦਾ ਹੈ? ਪਹਿਲੇ ਦੱਸਿਆ ਗਿਆ ਕਿ ਜਿਹੜਾ ਭਾਈ ਵੀਰ ਸਿੰਘ ਦੱਸਦੇ ਹੈ ਕਿ ਮੈਂ ਸਮੇਂ ਦੇ ਤਰਲੇ ਮਾਰ ਰਹੀ ਸੀ ਰੁਕਣ ਵਾਸਤੇ, ਬਟ ਉਹਨ ਬਿਲਕੁਲ ਵੀ ਨਹੀਂ ਰੁਕਿਆ। ਠੀਕ ਹੈ, ਇਹਦੇ ਵਿੱਚੋਂ ਜਿਹੜੇ ਜਿਹੜੇ ਮੈਂ ਇੰਪੋਰਟੈਂਟ ਇੰਪੋਰਟੈਂਟ ਵਰਡ ਮੀਨਿੰਗ ਬਣਦੇ ਆ, ਉਹ ਇੱਕ ਵਾਰੀ ਲਿਖਵਾ ਦੇਣੀ ਆ। ਸਭ ਤੋਂ ਪਹਿਲਾਂ ਬਣਦੇ ਆ ਵਾਸਤੇ। ਵਾਸਤੇ ਕੱਟ ਦਾ ਮਤਲਬ ਹੁੰਦਾ ਤਰਲੇ ਕਰਨਾ। ਅਗਰ ਪੇਪਰ 'ਚ ਪੁੱਛਿਆ ਜਾਵੇਗਾ ਵਾਸਤੇ ਕੱਟ ਦਾ ਮਤਲਬ ਕੀ ਹੁੰਦਾ ਹੈ? ਤਰਲੇ ਕਰਨਾ ਜਾਂ ਫਿਰ ਮਿੰਨਤਾਂ ਕਰਨੀਆਂ। ਠੀਕ ਹੈ, ਜਾਂ ਫਿਰ ਮਿੰਨਤਾਂ ਕਰਨੀਆਂ। ਉਸ ਤੋਂ ਬਾਅਦ ਹੈ ਤਰੀਕ। ਤਰੀਕ ਦਾ ਮਤਲਬ ਹੁੰਦਾ ਖਿੱਚ। ਤਰੀਕ ਦਾ ਮਤਲਬ ਹੁੰਦਾ ਹੈ ਜਦੋਂ ਤੁਸੀਂ ਕਿਸੇ ਚੀਜ਼ ਨੂੰ ਤਰੀੜਦੇ ਹੋ ਨਾ, ਆਈਆਂ ਨਾ ਤਰੀੜਿਆ, ਤਰੀੜ ਦਾ ਮਤਲਬ ਕੀ ਹੈ? ਤੁਸੀਂ ਕਿਸੇ ਚੀਜ਼ ਨੂੰ ਖਿੱਚ ਰਹੇ ਹੋ। ਕਿਵੇਂ ਨਾ ਸਕੀ ਰੋਡ ਅਟਕ ਜੋ ਪਾਈ ਭੰਨੀ, ਤਰੀਖੇ ਆਪਣੇ ਵੇਗ। ਵੇਗ ਮਤਲਬ ਕਿ ਉਹਦੀ ਵੈਲੋਸਿਟੀ ਕਿੱਦਾਂ ਦੀ ਹੈ, ਤੇਜ਼ ਪ੍ਰਵਾਹ, ਕਿ ਉਹ ਆਪਣੇ ਤੇਜ਼ ਪ੍ਰਵਾਹ ਨਾਲ ਨਿਕਲ ਗਿਆ। ਤੇਜ਼ ਪ੍ਰਵਾਹ ਕਹਿ ਲਓ, ਤੇਜ਼ ਚਾਲ ਕਹਿ ਲਓ, ਕੁਝ ਵੀ ਪੇਪਰ 'ਚ ਇਹਦੇ ਬਾਰੇ ਪੁੱਛਿਆ ਜਾ ਸਕਦਾ ਹੈ।
ਅਗਰ ਨੈਕਸਟ ਮੂਵ ਕਰੀਏ, ਉਹ ਅਜੇ ਸੰਭਾਲ ਇਸ ਸਮੇਂ ਨੂੰ, ਕਰ ਸਫਲ ਉੜਦਾ ਜਾਵੇਂਦਾ, ਇਹ ਠਹਿਰਨ ਜਾਂਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਵਦਾ। ਮਤਲਬ ਕਹਿਣ ਦਾ ਕਿ ਜਿਹੜਾ ਸਮੇਂ ਹੈ ਇਹਨਾਂ ਨੂੰ ਸੰਭਾਲਣਾ ਬੜਾ ਹੀ ਜ਼ਰੂਰੀ ਹੈ। ਜਿਹੜਾ ਸਮੇਂ ਹੈ ਇਹਨੂੰ ਸੰਭਾਲਣਾ ਬੜਾ ਹੀ ਜ਼ਰੂਰੀ ਹੈ। ਕਰ ਸਫਲ ਉੜਦਾ ਜਾਵੇਗਾ, ਜੇ ਤੂੰ ਇਹਨੂੰ ਸੰਭਾਲ ਲਵੇਗਾ ਤੇ ਤੂੰ ਕੀ ਕਰੇਗਾ? ਸਫਲ ਹੁੰਦਾ ਜਾਵੇਗਾ। ਇਹ ਠਹਿਰਨ ਜਾਂਚ ਨਾ ਜਾਣਦਾ, ਜਿਹੜਾ ਸਮੇਂ ਹੈ ਉਹ ਨਿਕਲਦਾ ਹੀ ਰਹਿੰਦਾ ਹੈ, ਇਹ ਰੁਕਣ ਦੀ ਜਾਂਚ ਨਹੀਂ ਜਾਣਦਾ। ਲੰਘ ਗਿਆ ਨਾ ਮੁੜ ਕੇ ਆਉਂਦਾ, ਜੇ ਇੱਕ ਵਾਰੀ ਟਾਈਮ ਲੰਘ ਗਿਆ ਉਹ ਫਿਰ ਤੋਂ ਨਹੀਂ ਆਵੇਗਾ। ਅਗਰ ਨੈਕਸਟ ਗੱਲ ਕਰੀਏ, ਨੈਕਸਟ ਦੇ ਸਮੇਂ ਤੋਂ ਜੋ ਜੋ ਇੰਪੋਰਟੈਂਟ ਇੰਪੋਰਟੈਂਟ ਬੰਦੇ ਆ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ। ਅਗਰ ਪੇਪਰ 'ਚ ਪੁੱਛਿਆ ਜਾਵੇਗਾ ਸਮਾਂ ਕਵਿਤਾ ਦਾ ਲੇਖਕ ਕੌਣ ਹੈ, ਤੁਸੀਂ ਯਾਦ ਰੱਖਣਾ ਭਾਈ ਵੀਰ ਸਿੰਘ ਜੀ। ਸਮਾਂ ਕਵਿਤਾ ਕਿਹਨੇ ਲਿਖੀ ਹੈ? ਭਾਈ ਵੀਰ ਸਿੰਘ ਜੀ ਨੇ। ਅਗਰ ਪੁੱਛਿਆ ਜਾਵੇਗਾ ਸਮਾਂ ਕਵਿਤਾ ਵਿੱਚ ਕਿਸ ਦੀ ਸੰਭਾਲ ਕਰਨ ਲਈ ਗਿਆ ਹੈ? ਸਮੇਂ ਦੀ, ਕਿ ਜੇ ਸਮੇਂ ਦੀ ਕਦਰ ਕਰੋ, ਨਹੀਂ ਤਾਂ ਇੱਕ ਵਾਰੀ ਸਮਾਂ ਟੱਪ ਗਿਆ ਕੁਝ ਵੀ ਹੱਥ ਨਹੀਂ ਆਵੇਗਾ। ਸਮਾਂ ਕਵਿਤਾ ਵਿੱਚ ਕਿਸ ਨੂੰ ਸਫਲ ਕਰਨ ਲਈ ਕਿਹਾ ਗਿਆ ਹੈ? ਸਮੇਂ ਨੂੰ। ਸਮੇਂ ਨੂੰ ਕਿਸ ਚੀਜ਼ ਦੀ ਜਾਂਚ ਨਹੀਂ ਹੈ? ਰੁਕਣ ਦੀ। ਇਹ ਬਹੁਤ ਹੀ ਇੰਪੋਰਟੈਂਟ ਬਣ ਜਾਂਦਾ ਹੈ ਕਿ ਸਮੇਂ ਨੂੰ ਕੀ ਕਰਨ ਨਹੀਂ ਆਉਂਦਾ, ਸਮੇਂ ਨੂੰ ਰੁਕਣਾ ਨਹੀਂ ਆਉਂਦਾ, ਉਹ ਇੱਕ ਵੀ ਨਹੀਂ ਮੰਨਦਾ, ਉਹ ਰੁਕਦਾ ਵੀ ਨਹੀਂ ਹੈ। ਕਿਹੜਾ ਸਮਾਂ ਮਨੁੱਖ ਦੇ ਹੱਥ ਵਿੱਚ ਹੈ? ਵਰਤਮਾਨ। ਯਾਦ ਰੱਖਣਾ ਹੈ, ਵਰਤਮਾਨ ਸਮਾਂ ਜੋ ਚੱਲ ਰਿਹਾ ਉਹੀ ਮਨੁੱਖ ਦੇ ਹੱਥ ਵਿੱਚ ਹੈ। ਜਿਹੜਾ ਭੂਤਕਾਲ ਹੈ ਉਹ ਮਨੁੱਖ ਦੇ ਹੱਥ ਵਿੱਚ ਨਹੀਂ ਹੈ, ਕਿਉਂਕਿ ਉਹ ਬੀਤ ਚੁੱਕੇ ਦਾ ਹੈ। ਜਿਹੜਾ ਭਵਿੱਖ ਕਾਲ ਹੈ ਉਹ ਆਉਣਾ ਹੀ ਹੈ। ਗੱਬੇ ਕੌਣ ਆਇਆ? ਵਰਤਮਾਨ ਸਮਾਂ। ਮਨੁੱਖ ਵਰਤਮਾਨ ਸਮੇਂ ਨੂੰ ਕਿਵੇਂ ਸਫਲ ਕਰ ਸਕਦਾ ਹੈ? ਨਾਮ ਸਿਮਰਨ ਕਰਕੇ ਤੇ ਚੰਗੇ ਕੰਮਾਂ ਵਿੱਚ ਲਾ ਕੇ। ਭਾਈ ਵੀਰ ਸਿੰਘ ਜੀ ਨੇ ਕਿਹਾ ਸੀਗਾ ਲਾਸਟ ਵਿੱਚ ਕਿ ਮਨੁੱਖ ਨੇ ਜੇ ਆਪਣਾ ਸਮਾਂ ਸਫਲ ਕਰਨਾ ਹੈ, ਉਹਨੂੰ ਇੱਕ ਚੰਗੇ ਭਗਵਾਨ ਦੇ ਸਿਮਰਨ ਵਿੱਚ ਲਾਓ ਜਾਂ ਫਿਰ ਆਪਣੇ ਕੰਮਾਂ ਨੂੰ ਕੀ ਕਰੋ? ਚੰਗਾ ਕਰੋ। ਨੈਕਸਟ ਅਸੀਂ ਮੂਵ ਕਰਾਂਗੇ ਬਿਨ ਫਤਹ ਦਾ ਫੁੱਲ। ਮੈਂ ਛਿਪੀ ਰਹੇ ਗੁਲਜ਼ਾਰ, ਮੈਂ ਨੀਵਾਂ ਉੱਗਿਆ, ਕੋਈ ਲੱਗੇ ਨਾ ਨਜ਼ਰ ਟਪਾਰ, ਮੈਂ ਪਰਬਤ ਲੁਕਿਆ, ਮੈਂ ਲਿਆ ਆਕਾਸ਼ੋਂ ਰੰਗ, ਜੋ ਸੋਖ ਨਾ ਬੰਦਾ, ਹਾਂ ਧੂਰੇ ਗਰੀਬੀ ਮੰਗ, ਮੈਂ ਆਇਆ ਜਗਤ ਤੇ। ਇਸ ਲਾਈਨ ਦਾ ਮਤਲਬ ਕੀ ਹੈ ਕਿ ਲਾਈਨ ਨੂੰ ਟ੍ਰਾਂਸਲੇਟ ਕਰਦੇ ਚੱਲੇ ਆ। ਸਭ ਤੋਂ ਪਹਿਲਾਂ ਕੀ ਗੱਲ ਕੀਤੀ ਜਾਵੇ, ਬਿਨ ਫਸਾ ਦਾ ਫੁੱਲ ਦਾ ਮਤਲਬ ਕੀ ਹੈ? ਪੇਪਰ 'ਚ ਅਗਰ ਪੁੱਛਿਆ ਜਾਵੇਗਾ ਜਿਹੜਾ ਬਿਨ ਪਤਾ ਹੈ ਇਹਦਾ ਮਤਲਬ ਕੀ ਹੈ, ਤੁਸੀਂ ਯਾਦ ਰੱਖਣਾ ਹੈ ਇੱਕ ਬੂਟੀ ਹੈ, ਇਹ ਇੱਕ ਬੂਟੀ ਹੈ ਜਿਸ ਦੇ ਫੁੱਲ, ਇੱਕ ਬੂਟੀ ਜਿਸ ਦੇ ਫੁੱਲ ਕਿਹਦੇ ਕੰਮ ਆਉਂਦੀ ਹੈ? ਜਿਸ ਦੇ ਫੁੱਲ, ਪੱਤੇ ਅਤੇ ਜੜ੍ਹਾਂ ਦਵਾਈਆਂ ਬਣਾਉਣ ਦੇ ਕੰਮ ਆਉਂਦੇ ਹਨ। ਅਗਰ ਪੇਪਰ 'ਚ ਪੁੱਛਿਆ ਜਾਵੇਗਾ ਬਿਨ ਪਤਾ ਦਾ ਮਤਲਬ ਕੀ ਹੈ? ਇੱਕ ਬੂਟੀ ਹੈ ਜਿਸ ਦੇ ਫੁੱਲ, ਪੱਤੇ ਜਾਂ ਜੜ੍ਹਾਂ ਦਵਾਈਆਂ ਬਣਾਉਣ ਦੇ ਕੰਮ ਆਉਂਦੇ ਹੈ। ਚਲੋ ਫਿਰ ਸ਼ੁਰੂ ਕਰੀਏ ਇੱਕ ਇੱਕ ਲਾਈਨ ਤੋਂ। ਮੇਰੀ ਛਿਪੀ ਰਹੇ ਗੁਲਜ਼ਾਰ, ਮੈਂ ਨੀਵਾਂ ਉੱਗਿਆ। ਗੁਲਜ਼ਾਰ ਦਾ ਮਤਲਬ ਕੀ ਹੁੰਦਾ ਹੈ? ਚਹਿਲ ਪਹਿਲ, ਮੇਰੀ ਸੋਭਾ ਜਾਂ ਮੇਰੀ ਫੁਲਵਾੜੀ। ਕਿ ਮੇਰੀ, ਕਹਿੰਦਾ ਮੇਰੀ ਪਛਾਣ ਲੁਕੀ ਰਹੇ ਕਿ ਮੈਂ ਤਾਂ ਕਰਕੇ ਨੀਵਾਂ ਉੱਗਣਾ ਹੈ। ਕੋਈ ਲੱਗੇ ਨਾ ਨਜ਼ਰ ਟਪਾਰ, ਮੈਂ ਪਰਬਤ ਲੁਕਿਆ। ਨਜ਼ਰ ਟਪਾਰ ਮਤਲਬ ਕਹਿਣ ਦਾ ਮਤਲਬ ਹੈ, ਨਜ਼ਰ ਟਪਾਰ ਮਤਲਬ ਕਹਿਣ ਦਾ ਹੈ ਨਜ਼ਰ ਲੱਗਣਾ। ਕਹਿੰਦਾ ਕਿ ਮੈਨੂੰ ਕਿਸੇ ਦੀ ਨਜ਼ਰ ਨਾ ਲੱਗੇ, ਨਜ਼ਰ ਲੱਗਣਾ, ਠੀਕ ਹੈ, ਮੈਨੂੰ ਕਿਸੇ ਦੀ ਨਜ਼ਰ ਨਾ ਲੱਗੇ, ਇਸ ਕਰਕੇ ਮੈਂ ਪਰਬਤ 'ਚ ਲੁਕਿਆ।
ਮੈਂ ਲਿਆ ਆਕਾਸ਼ੋਂ ਰੰਗ। ਇਹਨੇ ਜਿਹੜਾ ਬਿਨਫਤਾ ਦਾ ਫੁੱਲ ਹੈ, ਉਹਨੇ ਰੰਗ ਕਿੱਥੋਂ ਲਿਆ ਹੈ? ਆਕਾਸ਼ ਤੋਂ। ਕਹਿੰਦਾ ਕਿ ਮੈਂ ਆਕਾਸ਼ ਤੋਂ ਰੰਗ ਲਿਆ ਹੈ ਜੋ ਸੋਖ ਨਾ ਬਣਦਾ। ਸੋਖ ਦਾ ਮਤਲਬ ਹੁੰਦਾ ਗੂੜਾ ਜਾਂ ਭੜਕੀਲਾ, ਠੀਕ ਹੈ। ਸੋਖ ਦਾ ਪੇਪਰ ਦਾ ਮਤਲਬ ਪੁੱਛਿਆ ਜਾਵੇਗਾ, ਸੋਖ ਦਾ ਮਤਲਬ ਹੁੰਦਾ ਭੜਕੀਲਾ, ਜਿਹੜਾ ਰੰਗ ਬੜਾ ਹੀ ਭੜਕੀਲਾ ਹੁੰਦਾ ਹੈ ਜਾਂ ਫਿਰ ਜ਼ਿਆਦਾ ਹੀ ਤੇਜ਼ ਹੁੰਦਾ ਹੈ, ਠੀਕ ਹੈ, ਗੂੜਾ। ਕਹਿੰਦਾ ਕਿ ਮੈਂ ਜਿਹੜਾ ਰੰਗ ਹੈ ਆਕਾਸ਼ੋਂ ਲਿਆ ਹੈ ਜੋ ਸੋਖ ਨਾ ਬਣਦਾ, ਉਹ ਨਾ ਹੀ ਜ਼ਿਆਦਾ ਭੜਕੀਲਾ ਹੈ। ਇਹ ਨਾ ਵਰਡ ਆ ਗਿਆ, ਮਤਲਬ ਕਿ ਨਾ ਸੋਖ ਕੀ ਹੋ ਗਿਆ? ਉਹ ਨਾ ਹੀ ਜ਼ਿਆਦਾ ਭੜਕੀਲਾ ਹੈ। ਹਾਂ ਧੂੜੇ ਗਰੀਬੀ ਮੰਗ ਮੈਂ ਆਇਆ ਜਗਤੋਂ। ਕਹਿੰਦਾ ਮੈਂ ਨੀਵਾਂ ਹੋ ਕੇ ਰਵਾਂਗਾ, ਮੈਂ ਧਰਤੀ ਨਾਲ ਜੁੜਾ ਰਵਾਂਗਾ, ਠੀਕ ਹੈ, ਕਿਉਂਕਿ ਮੈਂ ਇਸ ਜਗਤ 'ਚ ਆਇਆ ਹੈ, ਮੇਰੀ ਪਹਿਚਾਨ ਛਿਪੀ ਰਵੇ, ਮੇਰੀ ਗੁਲਜ਼ਾਰ ਛਿਪੀ ਰਵੇ, ਇਸ ਕਰਕੇ ਮੈਂ ਨੀਵਾਂ ਹੋ ਕੇ ਉੱਗਿਆ, ਮੇਰੇ ਤੇ ਕਿਸੇ ਦੀ ਨਜ਼ਰ ਨਾ ਪੁੱਜੇ, ਇਸ ਕਰਕੇ ਮੈਂ ਪਰਬਤ ਲੁਕਿਆ। ਮੈਂ ਰੰਗ ਕਿੱਥੋਂ ਲਿਆ? ਆਕਾਸ਼ ਤੋਂ ਲਿਆ। ਕਿਉਂ ਲਿਆ ਆਕਾਸ਼ ਤੋਂ ਰੰਗ? ਕਿਉਂਕਿ ਮੇਰਾ ਜਿਹੜਾ ਭੜਕੀਲਾ ਰੰਗ ਕਰਕੇ ਮੈਨੂੰ ਕੋਈ ਲੱਭ ਨਾ ਲਵੇ, ਕਿ ਮੇਰੀ ਜਿਹੜੀ ਗੁਲਜ਼ਾਰ ਹੈ ਉਹ ਛੁਪੀ ਰਵੇ। ਅਗਰ ਨੈਕਸਟ ਮੂਵ ਕਰਾਂਗੇ, ਮੈਂ ਪੀਆਂ ਅਰਸ਼ ਦੀ ਤਰੇਲ, ਭਲਾ ਮੈਂ ਕਿਰਨ ਖਾਂ, ਮੇਰੀ ਨਾਲ ਚਾਂਦਨੀ ਖੇਲ, ਰਾਤ ਰਲ ਖੇਲੀਏ। ਮੈਂ ਮਸਤ ਆਪਣੇ ਹਾਲ, ਮਗਨ ਗੰਧ ਆਪਣੀ, ਹਾਂ ਦਿਨ ਨੂੰ ਭੂਰੇ ਨਾਲ ਵੀ ਮਿਲੋ ਸੰਗਦਾ। ਹਾਂ ਸ਼ੌਂਕੀ ਕਰਕੇ ਪੌਣ ਜਦੋਂ ਗਲ ਲੱਗਦੀ, ਮੈਂ ਨਹੀਂ ਹਿਲਾਵਾਂ ਧੌਣ ਬਾਜ ਨਾ ਕੱਢਦਾ। ਮੈਂ ਪੀਵਾਂ ਅਰਸ਼ ਦੀ ਤੇਲ, ਕਹਿੰਦਾ ਕਿ ਮੈਂ ਅਰਸ਼ ਦੀ ਤੇਲ ਪੀਂਦਾ ਹਾਂ, ਮੈਂ ਅਰਸ਼ ਦੀ ਕੀ ਪੀਂਦਾ ਹੈ? ਤੇਲ ਪੀਂਦਾ ਹੈ। ਭਲਾ ਮੈਂ ਕਿਰਨ ਖਾ, ਮੈਂ ਸੂਰਜ ਦੀ ਕਿਰਨ ਖਾ ਕੇ ਪਲਣਾ ਹੈ, ਠੀਕ ਹੈ। ਮੈਂ ਕਿੱਥੋਂ ਪਲ ਰਿਹਾ? ਮੈਨੂੰ ਜਿਹੜਾ ਰੋਟੀ ਵਗੈਰਾ ਆ ਰਹੀ ਹੈ, ਮੈਨੂੰ ਉਹ ਸੂਰਜ ਦੀ ਕਿਰਨ ਤੋਂ ਆ ਰਹੀ ਹੈ। ਮੇਰੇ ਨਾਲ ਚਾਂਦਨੀ ਖੇਲ, ਮੇਰੇ ਨਾਲ ਰਾਤੀ ਵੇਲੇ ਕੌਣ ਖੇਲਦਾ ਹੈ? ਚਾਂਦਨੀ ਖੇਲਦੀ ਹੈ। ਰਾਤ ਰਲ ਖੇਲੀ ਹੈ, ਅਸੀਂ ਮੈਂ ਹੋਰ ਚਾਂਦਨੀ ਜਿਹੜੀ ਰਾਤੀ ਮਿਲ ਕੇ ਖੇਲਨੇ ਹੈ। ਮੈਂ ਮਸਤ ਆਪਣੇ ਹਾਲ, ਮਗਨ ਗੰਧ ਆਪਣੀ, ਮੈਂ ਆਪਣੇ ਹਾਲ ਤੇ ਬੜਾ ਹੀ ਜ਼ਿਆਦਾ ਮਸਤ ਹੈ, ਹੋਰ ਜਿਹੜੀ ਮੇਰੀ ਗੰਧ ਹੈ, ਜਿਹੜੀ ਮੇਰੀ ਸਮੈਲ ਹੈ, ਜਿਹੜੀ ਮੇਰੀ ਖੁਸ਼ਬੂ ਹੈ, ਮੈਂ ਉਤੋਂ ਬੜਾ ਮਗਨ ਹੈ। ਹਾਂ ਦਿਨ ਨੂੰ ਭੋਰੇ ਨਾਲ ਵੀ ਮਿਲਣੋਂ ਸੰਗਦਾ, ਜਦੋਂ ਦਿਨ ਵੇਲੇ ਮੇਰੇ ਉੱਪਰ ਭੋਰੇ ਬਹਿੰਦੇ ਆ ਕੇ, ਮੈਂ ਉਹਨਾਂ ਤੋਂ ਵੀ ਡਰਨਾ ਹੈ, ਮੈਂ ਉਹਨਾਂ ਨੂੰ ਵੀ ਮਿਲਣ ਤੋਂ ਸੰਗਦਾ ਹਾਂ। ਹਾਂ ਸੌਂਖੀ ਕਰਕੇ ਭੌਣ ਜਦੋਂ ਗਲ ਲੱਗਦੀ, ਮੈਂ ਨਹੀਂ ਹਿਲਾਵਾਂ ਧੌਣ ਬਾਜ ਨਾ ਕਰਦਾ। ਕਹਿੰਦੇ ਜਦੋਂ ਹਵਾ ਮੇਰੇ ਗਲ ਲੱਗਦੀ ਹੈ ਨਾ ਆ ਕੇ, ਜਦੋਂ ਹਵਾ ਮੇਰੇ ਗਲ ਲੱਗਦੀ ਆ ਆ ਕੇ, ਮੈਂ ਤਾਂ ਵੀ ਉਹਦੇ ਗਲ ਲੱਗਣ ਤੋਂ ਡਰਨਾ ਹੈ, ਮੈਂ ਆਪਣੀ ਧੌਣ ਨੂੰ ਨਹੀਂ ਹਿਲਾਉਂਦਾ। ਮਤਲਬ ਜਦ ਫੁੱਲ ਨੂੰ ਹਵਾ ਲੱਗਦੀ ਹੈ ਤੇ ਫੁੱਲ ਹਿਲਦਾ ਹੈ। ਕਹਿੰਦੇ ਜਦੋਂ ਮੇਰੇ ਤੋਂ ਹਵਾ ਆ ਕੇ ਮੇਰੇ ਗਲ ਲੱਗਦੀ ਹੈ, ਮੈਂ ਕੋਸ਼ਿਸ਼ ਕਰਨਾ ਕਿ ਮੈਂ ਆਪਣੀ ਧੌਣ ਨੂੰ ਵੀ ਨਾ ਹਿਲਾਵਾਂ, ਠੀਕ ਹੈ ਬੱਚੇ। ਇਹ ਸੀਗਾ ਬਿਨਸਪਤ ਦਾ ਫੁੱਲ। ਅਗਰ ਨੈਕਸਟ ਮੂਵ ਕਰਾਂਗੇ, ਹੋ ਫਿਰ ਵੀ ਟੁੱਟਾ ਹਾਈ ਵਿਛੋੜਨ, ਹੋ ਫਿਰ ਵੀ ਟੁੱਟਾ ਹਾਈ ਵਿਛੋੜਨ ਵਾਲਿਓ, ਮੇਰੀ ਭਿੰਨੀ ਹੋਈ ਖੁਸ਼ਬੂ ਕਿਵੇਂ ਨਾ ਛੁਪਦੀ, ਮੇਰੇ ਛਿਪੀ ਰਹਿਣ ਦੀ ਚਾਹ ਤੇ ਛਿਪ ਟੁਰ ਜਾਣ ਦੀ, ਹਾਂ ਪੂਰੀ ਹੁੰਦੀ ਨਾ ਮੈਂ ਤਰਲੇ ਲੈ ਰਿਹਾ। ਕਹਿਣ ਦਾ ਮਤਲਬ ਇਹ ਹੈ ਕਿ ਮੈਂ ਫਿਰ ਵੀ ਟੁੱਟਾ ਹਾਈ ਵਿਛੋੜਨ ਵਾਲਿਓ, ਕਿ ਤੁਸੀਂ ਮੈਨੂੰ ਫਿਰ ਵੀ ਤੋੜ ਲੈਂਦੇ ਹੋ। ਮੈਂ ਆਪਣੀ ਗੁਲਜ਼ਾਰ ਨੂੰ ਲੁਕਾ ਕੇ ਰੱਖਿਆ, ਮੈਂ ਆਪਣੀ ਪਹਿਚਾਣ ਨੂੰ ਲੁਕਾ ਕੇ ਰੱਖਿਆ, ਮੈਂ ਆਪਣੀ ਖੁਸ਼ਬੂ ਨੂੰ ਲੁਕਾ ਕੇ ਰੱਖਿਆ, ਫਿਰ ਵੀ ਤੁਸੀਂ ਮੈਨੂੰ ਕੀ ਕਰ ਲੈਂਦੇ ਹੋ? ਆ ਕੇ ਤੋੜ ਲੈਂਦੇ ਹੋ। ਮੇਰੀ ਭਿੰਨੀ ਹੋਈ ਖੁਸ਼ਬੂ ਕਿਵੇਂ ਨਾ ਛੁਪਦੀ, ਜਿਹੜੀ ਮੈਂ ਆਪਣੀ ਖੁਸ਼ਬੂ ਨੂੰ ਲੁਕਾਏ ਦਾ ਹੈ, ਜਿਹੜੀ ਮੈਂ ਆਪਣੀ ਖੁਸ਼ਬੂ ਲੁਕਾ ਕੇ ਰੱਖੀ ਦੀ ਸੀ, ਤੁਹਾਡੇ ਕੋਲ ਕਿਉਂ ਨਹੀਂ ਲੁਕਦੀ?
ਮੇਰੇ ਛਿਪੇ ਰਹਿਣ ਦੀ ਚਾਹ ਤੇ ਛਿਪ ਟੁਰ ਜਾਣ ਦੀ। ਕਹਿੰਦਾ ਕਿ ਮੇਰਾ ਮਨ ਕਰਦਾ ਹੈ ਕਿ ਮੈਂ ਚੁੱਪਚਾਪ ਆਪਣੀ ਜਗ੍ਹਾ ਤੇ ਰਵਾਂ, ਮੈਨੂੰ ਕੋਈ ਨਾ ਆ ਕੇ ਤੁਰੇ ਤੋਰੇ, ਹੋਰ ਮੈਂ ਚੁੱਪਚਾਪ ਹੀ ਚੱਲ ਜਾਵਾਂ, ਪਰ ਨਹੀਂ, ਤੁਸੀਂ ਮੈਨੂੰ ਨਹੀਂ ਰਹਿਣ ਦਿੰਦੇ। ਹਾਂ ਪੂਰੀ ਹੁੰਦੀ ਨਾ ਮੈਂ ਤਰਲੇ ਲੈ ਰਿਹਾ। ਇਹ ਵਾਲੀ ਮੇਰੀ ਖੁਆਇਸ਼ ਕਦੀ ਵੀ ਪੂਰੀ ਨਹੀਂ ਹੋਈ, ਜੋ ਮੈਂ ਆਪਣੀ ਪਹਿਚਾਣ ਲੁਕਾਉਣਾ ਚਾਹੁੰਦਾ ਸੀ, ਜੋ ਆਪਣੀ ਮੈਂ ਗੁਲਜ਼ਾਰ ਲੁਕਾਉਣਾ ਚਾਹੁੰਦਾ ਸੀਗੀ, ਤੇ ਮੈਂ ਤਰਲੇ ਵੀ ਤੁਹਾਡੇ ਲਈ ਲਿਆ, ਬਟ ਮੇਰੀ ਇਹ ਵਾਲੀ ਪਹਿਚਾਣ ਤੁਸੀਂ ਲੁਕਣ ਨਹੀਂ ਦਿੱਤੀ। ਮਤਲਬ ਕਹਿਣ ਦਾ ਇਹਦੇ ਵਿੱਚ ਕੀ ਸੀਗਾ, ਇੱਕ ਫੁੱਲ ਮਨੁੱਖ ਅੱਗੇ ਅਰਦਾਸ ਕਰ ਰਿਹਾ ਹੈ, ਠੀਕ ਹੈ, ਉਹ ਕਹਿੰਦਾ ਕਿ ਮੈਨੂੰ ਇਕੱਲੇ ਰਹਿਣ ਦਿਓ, ਮੈਨੂੰ ਆਪਣੇ ਆਪ ਤੇ ਰਹਿਣ ਦਿਓ, ਨਾ ਮੈਨੂੰ ਮੋਹ ਮਾਇਆ 'ਚ ਪਾਓ। ਠੀਕ ਹੈ ਬੱਚੇ। ਨੈਕਸਟ ਹੈ, ਕਵੀ ਨੇ ਬਿਨਫਸਾ ਦੇ ਫੁੱਲ ਵਿੱਚ ਕੁਦਰਤ ਦਾ ਕੀ ਕੀਤਾ ਹੈ? ਮਾਨਵੀਕਰਨ। ਇਹ ਬਹੁਤ ਇੰਪੋਰਟੈਂਟ ਹੈ, ਇਹ ਕੁਝ MCQs ਹੈ ਜਿਹੜੇ ਕਿ ਬਿਨਫਸਾ ਦੇ ਫੁੱਲ ਤੇ ਹੈ। ਜੇ ਪੁੱਛਿਆ ਜਾਵੇਗਾ ਜਿਹੜਾ ਫੁੱਲ ਦਿੱਤਾ ਉਹਨੇ ਬਿਨਫਸਾ ਦਾ ਫੁੱਲ, ਉਹਦੇ ਵਿੱਚ ਕੀ ਸੀਗਾ? ਮਾਨਵੀਕਰਨ, ਮਤਲਬ ਕਿ ਉਹਦੇ ਵਿੱਚ ਜਿਹੜਾ ਸਮਾਜ ਦਾ ਮਾਨਵੀਕਰਨ ਸੀਗਾ, ਜਿਹੜੇ ਮਾਨਵ ਹੈ, ਸਮਾਜ ਦੇ ਇਨਸਾਨ ਹੈ, ਉਹਨਾਂ ਦੱਸਿਆ ਸੀਗਾ। ਬਿਨਫਸਾ ਦਾ ਫੁੱਲ ਕਿੱਥੇ ਉੱਗਦਾ ਹੈ? ਪਰਬਤਾਂ ਵਿੱਚ ਨੀਵੀਂ ਥਾਂ। ਕਿਉਂ ਉੱਗਦਾ ਹੈ? ਕਿ ਉਹਦੀ ਪਹਿਚਾਣ ਲੁਕੋਈ ਰਵੇ। ਕਵੀ ਨੇ ਬਿਨਫਸਾ ਦੇ ਫੁੱਲ ਨੂੰ ਕੀ ਬਣਾਇਆ ਹੈ? ਜਿਗਿਆਸੂ ਦਾ ਪ੍ਰਤੀਕ। ਹਾਂ, ਮੈਂ ਆਪਣੀ ਪਹਿਚਾਣ ਨੂੰ ਲੁਕਾਉਂਦਾ ਰਵਾਂ, ਠੀਕ ਹੈ, ਮੈਨੂੰ ਕੋਈ ਵੀ ਆ ਕੇ ਤੋੜੇ ਨਾ, ਫਿਰ ਵੀ ਉਹਨੂੰ ਆ ਕੇ ਕੀ ਕਰ ਲੈਂਦੇ? ਸਾਰੇ ਤੋੜ ਲੈਂਦੇ ਆ। ਬਿਨਫਸਾ ਦਾ ਫੁੱਲ ਰਾਤ ਨੂੰ ਕਿਸ ਨਾਲ ਖੇਡਦਾ ਹੈ? ਚੰਨ ਦੀ ਚਾਂਦਨੀ ਨਾਲ। ਇੱਕ ਲਾਈਨ ਸੀਗੀ, ਉਹਦੇ ਵਿੱਚ ਲਿਖਿਆ ਹੋਇਆ ਸੀਗਾ ਨਾ ਕਿ ਮੈਂ ਖੇਡਾਂ ਚੰਨ ਦੀ ਚਾਂਦਨੀ ਨਾਲ। ਬਿਨਫਸਾ ਦਾ ਫੁੱਲ ਕੀ ਚਾਹੁੰਦਾ ਹੈ? ਹਮੇਸ਼ਾ ਲੁਕਿਆ ਰਹਿਣਾ, ਕਿ ਮੇਰੀ ਗੁਲਜ਼ਾਰ ਛਿਪੀ ਰਵੇ, ਮੇਰੀ ਪਹਿਚਾਣ ਛਿਪੀ ਰਹੇ। ਬਿਨਫਸਾ ਦੇ ਫੁੱਲ ਨੂੰ ਤੋੜਨ ਵਾਲੇ ਉਸ ਕੋਲ ਕਿਵੇਂ ਪੁੱਜ ਜਾਂਦੇ ਹਨ? ਉਸ ਦੀ ਭਿੰਨੀ ਖੁਸ਼ਬੂ ਕਾਰਨ। ਜਿਹੜੀ ਉਹਦੀ ਖੁਸ਼ਬੂ ਹੈ ਉਹਦੇ ਕਾਰਨ ਉਸ ਤੋਂ ਪੁੱਜ ਜਾਂਦੇ ਆ। ਇਹ ਛੇ ਜਿਹੜੇ MCQs ਬਣਦੇ ਆ ਇੰਪੋਰਟੈਂਟ ਇੰਪੋਰਟੈਂਟ, ਜੋ ਕਿ ਤੁਹਾਡੇ ਸਾਹਮਣੇ। ਨੈਕਸਟ ਅਸੀਂ ਥਰਡ ਮੂਵ ਕਰਾਂਗੇ। ਸਾਡਾ ਥਰਡ ਹੈ ਟੁਕੜੀ ਜੱਗ ਤੋਂ ਨਿਆਰੀ। ਇਹਦੇ ਵਿੱਚ ਕਾਫੀ ਵਾਰ ਐਗਜ਼ਾਮ ਵਿੱਚ, ਜਿਹੜੇ ਐਗਜ਼ਾਮ ਵਿੱਚ ਸਾਹਿਤਮਾਲਾ ਪੁੱਛੀ ਜਾਂਦੀ ਹੈ, ਉਹ ਵਾਲੇ ਐਗਜ਼ਾਮ ਵਿੱਚ ਬਹੁਤ ਵਾਰ ਆ ਚੁੱਕੇ ਦਾ ਟੁਕੜੀ ਜੱਗ ਤੋਂ ਨਿਆਰੀ। ਬਹੁਤ ਵਧੀਆ, ਇਹਨੂੰ ਰੀਡ ਕਰਨੇ ਆ। ਅਰਸ਼ਾਂ ਦੇ ਵਿੱਚ ਕੁਦਰਤ ਦੇਵੀ ਸਾਨੂੰ ਨਜ਼ਰ ਆਈ, ਹੁਸਨ ਮੰਡਲ ਵਿੱਚ ਖੜੀ ਖੇਲਦੀ ਖੁਸ਼ੀਆਂ ਸ਼ਹਿਬਰ ਲਾਈ। ਦੋੜੀ ਨੇ ਇੱਕ ਮੁੱਠ ਭਰ ਲਿੱਤੀ, ਇਸ ਵਿੱਚ ਕੀ ਕੀ ਆਇਆ? ਪਰਬਤ ਟਿੱਬੇ ਅਤੇ ਕਰੇਵੇ ਇਸ ਮੈਦਾਨ ਸੁਹਾਇਆ। ਚਸ਼ਮੇ ਨਾਲੇ ਨਦੀਆਂ ਝੀਲਾਂ ਨਿੱਕੇ ਜਿਹੇ ਸਮੁੰਦਰ, ਠੰਡੀਆਂ ਛਾਵਾਂ ਮਿੱਠੀਆਂ ਹਵਾਵਾਂ ਬਨ ਬਾਗਾਂ ਜੇ ਸੁੰਦਰ। ਬਰਫਾਂ ਮੀਂਹ ਧੁੱਪਾਂ ਤੇ ਬੱਦਲ ਰੁੱਤਾਂ ਮੇਰੇ ਪਿਆਰੇ, ਅਰਸ਼ੀ ਨਾਲ ਨਜ਼ਾਰੇ ਆਏ ਇਸ ਮੁੱਠੀ ਵਿੱਚ ਸਾਰੇ। ਹੁਣ ਦੇਖੋ, ਇਹ ਲਾਈਨਾਂ ਪੇਪਰ 'ਚ ਬਹੁਤ ਵਾਰ ਆਉਂਦੀਆਂ ਕਿ ਜਿਹੜੀ ਅਰਸ਼ਾਂ 'ਚ ਕੁਦਰਤ ਦੇਵੀ ਸੀਗੀ ਕੀ ਕੀ ਲੈ ਕੇ ਆਈ, ਕਿੱਥੋਂ ਲੈ ਕੇ ਆਈ, ਉਹਨੇ ਕਿਹਦੇ ਵਿੱਚ ਭਰਿਆ ਸੀਗਾ। ਹੁਣ ਇੱਕ ਇੱਕ ਲਾਈਨ ਨੂੰ ਟਰਾਂਸਲੇਟ ਕਰਦੇ ਚੱਲੇ ਆ। ਪਹਿਲਾਂ ਅਸੀਂ ਰੀਡ ਕੀਤਾ ਸੀ, ਹੁਣ ਟਰਾਂਸਲੇਟ ਕਰਨੇ ਆ। ਅਰਸ਼ਾਂ ਦੇ ਵਿੱਚ ਕੁਦਰਤ ਦੇਵੀ ਸਾਨੂੰ ਨਜ਼ਰ ਆਈ। ਕਹਿੰਦੇ ਕਿ ਅਰਸ਼ਾਂ ਦੇ ਵਿੱਚ ਜਿਹੜੀ ਕੁਦਰਤ ਦੇਵੀ ਸੀ ਨਾ, ਸਾਨੂੰ ਨਜ਼ਰ ਆਈ। ਸਭ ਤੋਂ ਪਹਿਲਾਂ ਤੁਸੀਂ ਦੇਖੋ, ਸਭ ਤੋਂ ਪਹਿਲਾਂ ਪੁਆਇੰਟ ਦਾ ਨਾਮ ਕੀ ਹੈ? ਟੁਕੜੀ ਜੱਗ ਤੋਂ ਨਿਆਰੀ। ਅਗਰ ਟੁਕੜੀ ਦੀ ਗੱਲ ਕੀਤੀ ਜਾਵੇ, ਟੁਕੜੀ ਦਾ ਮਤਲਬ ਹੁੰਦਾ ਨਿੱਕਾ ਟੁਕੜਾ, ਠੀਕ ਹੈ। ਪੇਪਰ ਜਦੋਂ ਪੁੱਛਿਆ ਜਾਵੇਗਾ ਟੁਕੜੀ ਜੱਗ ਤੋਂ ਨਿਆਰੀ ਵਿੱਚ ਟੁਕੜੀ ਦਾ ਕੀ ਮਤਲਬ ਹੈ, ਤੁਸੀਂ ਯਾਦ ਰੱਖਣਾ ਨਿੱਕਾ ਟੁਕੜਾ। ਚਲੋ ਬਸ ਸਟਾਰਟ ਕਰਨੇ ਆ। ਅਰਸ਼ਾਂ ਦੇ ਵਿੱਚ ਕੁਦਰਤ ਦੇਵੀ ਸਾਨੂੰ ਨਜ਼ਰ ਆਈ। ਕਹਿੰਦਾ ਆਸਮਾਨ ਵੱਲ ਦਿਖਿਆ, ਸਾਨੂੰ ਉੱਥੇ ਕੌਣ ਲੱਭਿਆ? ਕੁਦਰਤ ਦੀ ਦੇਵੀ ਲੱਭੀ। ਹੁਸਨ ਮੰਡਲ ਵਿੱਚ ਖੜੀ ਖੇਲਦੀ ਖੁਸ਼ੀਆਂ ਸ਼ੈਬਰ ਲਾਈ। ਹੁਸਨ ਮੰਡਲ, ਹੁਸਨ ਮੰਡਲ ਦਾ ਮਤਲਬ ਕੀ ਹੁੰਦਾ? ਆਲੇ ਦੁਆਲੇ ਦੀ ਖੂਬਸੂਰਤੀ। ਹੁਸਨ ਮੰਡਲ ਦਾ ਮਤਲਬ ਹੁੰਦਾ ਹੈ ਆਲੇ ਦੁਆਲੇ ਦੀ ਖੂਬਸੂਰਤੀ, ਆਲੇ ਦੁਆਲੇ ਦੀ ਖੂਬਸੂਰਤੀ।
ਇਹ ਵਾਲੇ ਤੁਸੀਂ ਇਹ ਲਿਖ ਲਿਓ ਕਿਉਂਕਿ ਪੇਪਰ ਪੁੱਛੇ ਜਾ ਸਕਦੇ ਆ, ਚਾਂਸ ਬਣਦੇ ਆ। ਕਹਿੰਦਾ ਕਿ ਆਲੇ ਦੁਆਲੇ ਵਿੱਚ ਖੜੀ ਖੇਲਦੀ, ਮਤਲਬ ਕਿ ਆਪਣੇ ਹੁਸਨ ਮੰਡਲ ਵਿੱਚ ਖੜੀ ਖੇਲਦੀ, ਖੁਸ਼ੀਆਂ ਸ਼ੈਬਰ ਲਾਈ। ਉਹ ਕੀ ਕੀਤਾ ਉਹਨੇ? ਸ਼ਾਈਬਰ ਮਤਲਬ ਹੁੰਦਾ ਹੈ ਝੜੀ ਲੱਗਣਾ, ਜਦ ਬਰਖਾ ਲੱਗਦੀ ਨਾ, ਉਹਨੂੰ ਖੁਸ਼ੀਆਂ ਦੀ ਬਰਖਾ ਲਾਤੀ, ਉਹਨੂੰ ਖੁਸ਼ੀਆਂ ਦੀ ਬੁਛਾੜ ਕਰਤੀ। ਪੇਪਰ 'ਚ ਆ ਸਕਦਾ ਹੈ ਬੁਛਾੜ ਕਰਨਾ, ਬਰਖਾ ਲਾਣਾ ਜਾਂ ਫਿਰ ਝੜੀ ਲਾਣਾ, ਇਹਦਾ ਮਤਲਬ ਕਿ ਸ਼ਾਈਬਰ ਲਾਣਾ, ਠੀਕ ਹੈ। ਦੌੜੀ ਨੇ ਇੱਕ ਮੁੱਠ ਭਰ ਲਿੱਤੀ, ਇਸ ਵਿੱਚ ਕੀ ਕੀ ਆਇਆ? ਕਹਿੰਦੇ ਦੌੜੀ ਦੌੜੀ ਕੁਦਰਤ ਦੇਵੀ ਜਦੋਂ ਦੌੜੀ ਦੌੜੀ ਆਈ, ਉਹਨੇ ਆਪਣੀ ਨਾ ਇੱਕ ਮੁੱਠੀ ਭਰੀ, ਬੜੀ ਵੱਡੀ ਇੱਕ ਮੁੱਠੀ ਭਰੀ, ਉਹਦੇ ਵਿੱਚ ਕੀ ਕੀ ਆਇਆ? ਪਰਬਤ, ਟਿੱਬੇ ਅਤੇ ਕਰੇਵੇ ਇਸ ਮੈਦਾਨ ਸੁਹਾਇਆ। ਇਹਦੇ ਵਿੱਚ ਪਰਬਤ ਵੀ ਆਏ, ਟਿੱਬੇ ਵੀ ਆਏ। ਟਿੱਬੇ ਮਤਲਬ ਹੁੰਦਾ ਹੈ ਛੋਟੀ ਪਹਾੜੀ, ਛੋਟੀ ਪਹਾੜੀ ਜਾਂ ਫਿਰ ਟਿੱਲਾ, ਠੀਕ ਹੈ। ਟਿੱਬੇ ਮਤਲਬ ਹੁੰਦਾ ਹੈ ਛੋਟੀ ਪਹਾੜੀ ਜਾਂ ਫਿਰ ਟਿੱਲਾ। ਕਹਿੰਦਾ ਇਹਦੇ ਵਿੱਚ ਪਰਬਤ, ਟਿੱਬੇ ਤੇ ਕਰੇਵੇ ਆਏ, ਛੋਟੀ ਪਹਾੜੀ ਜਾਂ ਟਿੱਲਾ। ਅਗਰ ਠੀਕ ਹੈ, ਇਹਨੂੰ ਕਹਿੰਦਾ ਸਭ ਕੁਝ ਇਕੱਠੇ ਕਰਕੇ ਲੈਣ ਤਾਂ ਕਰੇਵੇ ਦਾ ਮਤਲਬ ਕੀ ਹੁੰਦਾ ਹੈ? ਕਰੜੇ ਪੱਥਰ, ਠੀਕ ਹੈ। ਕਰੇਵੇ ਦਾ ਮਤਲਬ ਹੁੰਦਾ ਕਰੜੇ ਪੱਥਰ। ਕਹਿੰਦਾ ਕਿ ਆਪਣੀ ਮੁੱਠੀ ਵਿੱਚ ਇਹ ਸਭ ਕੁਝ ਲੈ ਕੇ ਆ ਗਈ। ਚਸ਼ਮੇ, ਨਾਲੇ, ਨਦੀਆਂ, ਝੀਲਾਂ ਨਿੱਕੇ ਜਿਵੇਂ ਸਮੁੰਦਰ। ਚਸ਼ਮੇ ਵੀ ਲੈ ਕੇ ਆਈ। ਚਸ਼ਮੇ ਦਾ ਮਤਲਬ ਕੀ ਹੁੰਦਾ ਹੈ? ਪਾਣੀ ਦਾ ਸਰੋਤ। ਪੇਪਰ 'ਚ ਪੁੱਛਿਆ ਜਾਵੇਗਾ ਚਸ਼ਮੇ ਦਾ ਮਤਲਬ ਕੀ ਹੁੰਦਾ ਹੈ? ਚਸ਼ਮੇ ਮਤਲਬ ਹੁੰਦਾ ਪਾਣੀ ਦੇ ਸਰੋਤ, ਪਾਣੀ ਦੇ ਸਰੋਤ, ਸੋਰਸ ਆਫ ਵਾਟਰ। ਕਹਿੰਦਾ ਚਸ਼ਮੇ, ਨਾਲੇ, ਨਦੀਆਂ, ਝੀਲਾਂ ਨਿੱਕੇ ਜਿਵੇਂ ਸਮੁੰਦਰ, ਸਭ ਕੁਝ ਇਕੱਠੇ ਕਰਕੇ ਲੈ ਆਈ। ਠੰਡੀਆਂ ਛਾਵਾਂ, ਮਿੱਠੀਆਂ ਹਵਾਵਾਂ, ਵਨ ਬਾਗਾਂ ਜੇ ਸੁੰਦਰ। ਕਹਿੰਦੇ ਕਿ ਇਹ ਸਭ ਕੁਝ ਲੈ ਆਈ। ਵਨ ਮਤਲਬ ਜੰਗਲ, ਜੰਗਲ ਤੱਕ ਲੈ ਕੇ ਆ ਗਈ। ਵਨ ਮਤਲਬ ਜੰਗਲ। ਠੰਡੀਆਂ ਛਾਵਾਂ ਵੀ ਲੈ ਕੇ ਆਈ, ਮਿੱਠੀਆਂ ਹਵਾਵਾਂ ਵੀ ਲੈ ਕੇ ਆਈ, ਵਨ ਵੀ ਲੈ ਕੇ ਆਈ। ਉਸ ਤੋਂ ਬਾਅਦ ਬਰਫਾਂ, ਮੀਂਹ, ਧੁੱਪਾਂ ਤੇ ਬੱਦਲ, ਰੁੱਤਾਂ ਮੇਰੇ ਪਿਆਰੇ, ਅਰਸ਼ੀ ਨਾਲ ਨਜ਼ਰ ਆਏ ਇਸ ਮੁੱਠੀ ਵਿੱਚ ਸਾਰੇ। ਇਹ ਸਾਰਾ ਕੁਝ ਉਹ ਕੀ ਕਰਕੇ ਆਈ? ਇੱਕ ਮੁੱਠੀ ਵਿੱਚ ਬੰਨ੍ਹ ਕੇ ਲੈ ਕੇ ਆਈ। ਕੌਣ ਬੰਨ੍ਹ ਕੇ ਲੈ ਕੇ ਆਈ? ਕੁਦਰਤ ਦੇਵੀ, ਜਿਹੜੀ ਕਿੱਥੇ ਖੇਲ ਰਹੀ ਸੀਗੀ? ਹੁਸਨ ਮੰਡਲ ਵਿੱਚ ਖੇਲ ਰਹੀ ਸੀਗੀ। ਸਾਨੂੰ ਕਿੱਥੋਂ ਲੱਭ ਰਹੀ ਸੀਗੀ? ਸਾਨੂੰ ਲੱਭ ਰਹੀ ਸੀਗੀ ਅਰਸ਼ਾਂ ਤੋਂ, ਠੀਕ ਹੈ ਬੱਚੇ। ਅਗਰ ਨੈਕਸਟ ਮੂਵ ਕਰਾਂਗੇ, ਨੈਕਸਟ ਹੈ ਸੋਹਣੀ ਨੇ ਅਪਮਾਨ ਖੜੋ ਕੇ ਧਰਤੀ ਵੱਲ ਤੱਕਾ ਕੇ, ਇਹ ਮੁੱਠੀ ਖੋਲੀ ਤੇ ਸੁੱਟਿਆ ਸਭ ਕੁਝ ਹੇਠਾਂ ਤਕਾ ਕੇ। ਜਿਵੇਂ ਖਾਵੇਂ ਧਰਤੀ ਦੇ ਆ ਕੇ ਇਹ ਮੁੱਠੀ ਡਿੱਗੀ ਸਾਰੀ, ਉਸ ਥਾਂ ਕਸ਼ਮੀਰ ਬਣ ਗਿਆ ਟੁਕੜੀ ਜੱਗ ਤੋਂ ਨਿਆਰੀ। ਮਤਲਬ ਸੋਹਣੀ ਨੇ ਆਸਮਾਨ ਖੜੇ ਤੋਂ, ਜਿਹੜੀ ਕੁਦਰਤ ਦੇਵੀ ਆਸਮਾਨ ਖੜੇ ਤੋਂ ਦੇਖ ਰਹੀ ਸੀ ਧਰਤੀ ਵੱਲ, ਉਹਨੂੰ ਧਰਤੀ ਤੇ ਨਜ਼ਰ ਲਗਾਈ, ਉਹ ਮੁੱਠੀ ਖੈਲੀ ਤੇ ਸੁੱਟਿਆ। ਜਿਹੜੀ ਮੁੱਠੀ ਉਹਨੂੰ ਭਰੀ ਸੀ ਨਾ, ਚਸ਼ਮੇ, ਬਰਫ਼, ਸਭ ਕੁਝ ਭਰਿਆ ਸੀਗਾ, ਸਭ ਕੁਝ ਹੇਠਾਂ ਤਕਾ ਕੇ ਸਭ ਕੁਝ ਕਿੱਥੇ ਸੁੱਟਿਆ? ਧਰਤੀ ਥੱਲੇ ਸੁੱਟਤਾ। ਜਿਸ ਥਾਵੇਂ ਧਰਤੀ ਤੇ ਆ ਕੇ, ਜਿਸ ਥਾਵੇਂ ਧਰਤੀ ਤੇ ਆ ਕੇ ਇਹ ਮੁੱਠੀ ਡਿੱਗੀ ਸਾਰੀ, ਕਹਿੰਦੇ ਜਿਹੜੀ ਮੁੱਠੀ ਭਰੀ ਸੀਗੀ ਸਾਰੀ, ਉਹ ਕਿੱਥੇ ਡਿੱਗੀ? ਧਰਤੀ ਤੇ ਡਿੱਗੀ। ਉਸ ਥਾਂ ਕਸ਼ਮੀਰ ਬਣ ਗਿਆ ਟੁਕੜੀ ਜੱਗ ਤੋਂ ਨਿਆਰੀ। ਉਹ ਜਗ੍ਹਾ ਕੀ ਬਣ ਗਈ? ਕਸ਼ਮੀਰ ਬਣ ਗਈ। ਮਤਲਬ ਕਹਿਣ ਦਾ ਇਨਡਾਇਰੈਕਟ ਉਹਨੇ ਕਹਿਤਾ ਟੁਕੜੀ ਜੱਗ ਤੋਂ ਨਿਆਰੀ ਦਾ ਮਤਲਬ ਕੀ ਹੈ? ਕਸ਼ਮੀਰ। ਅਗਰ ਪੁੱਛਿਆ ਜਾਵੇਗਾ ਟੁਕੜੀ ਜੱਗ ਤੋਂ ਨਿਆਰੀ ਵਿੱਚ ਕਿਹੜੇ ਕਿਸ ਚੀਜ਼ ਦਾ ਵਰਣਨ ਕੀਤਾ ਗਿਆ ਹੈ, ਕਿਹੜੇ ਕਿਹੜੇ ਕਿਸ ਕਿਹੜੇ ਵਿਦੇਸ਼ ਦਾ ਵਰਣਨ ਕੀਤਾ, ਕਿਹੜੇ ਪ੍ਰਦੇਸ਼ ਦਾ ਵਰਣਨ ਕੀਤਾ ਜਾ ਰਿਹਾ? ਕਸ਼ਮੀਰ। ਜੋ ਕੁਦਰਤ ਦੇਵੀ ਨੇ ਸਭ ਕੁਝ ਸੁੱਟਿਆ ਹੈ, ਉਸ ਥਾਂ ਕਸ਼ਮੀਰ ਬਣ ਗਿਆ ਟੁਕੜੀ ਜੱਗ ਤੋਂ ਨਿਆਰੀ। ਨੈਕਸਟ ਸਲਾਈਡ ਤੇ ਮੂਵ ਕਰੀਏ। ਹੈ ਧਰਤੀ ਪਰ ਛੂਹ ਆਸਮਾਨੀ ਸੁੰਦਰਤਾ ਵਿੱਚ ਲਿਸ਼ਕੇ, ਧਰਤੀ ਦੇ ਰਸ ਸਵਾਦ ਨਜ਼ਾਰੇ ਨਬਜ਼ ਅਰਸ਼ ਦੀ ਚਮਕੇ। ਕਹਿੰਦੇ ਕਸ਼ਮੀਰ ਇੱਕ ਧਰਤੀ ਹੈ, ਹਾਂ ਮੰਨਿਆ ਧਰਤੀ ਹੈ, ਪਰ ਕਹਿੰਦਾ ਉਹ ਆਸਮਾਨ ਨੂੰ ਛੂੰਹਦੀ ਹੈ, ਜਿਹੜੀ ਉਹਦੀ ਸੁੰਦਰਤਾ ਨਾ ਉਹ ਕਿਤੇ ਦੂਰੋਂ ਹੀ ਲਿਸ਼ਕਦੀ ਹੈ। ਧਰਤੀ ਦੇ ਰਸ ਸਵਾਦ ਨਜ਼ਾਰੇ ਰਮਜ਼ ਅਰਸ਼ ਦੀ ਚਮਕੇ। ਰਮਜ਼ ਮਤਲਬ ਕਿ ਜਿਹੜਾ ਗੁੱਝੀ ਗੱਲ, ਗੁੱਝੀ ਰਾਤ, ਇਹੋ ਜਿਹੀ, ਠੀਕ ਹੈ, ਇਹ ਸਭ ਕੁਝ ਤਾਂ ਚਮਕ ਰਿਹਾ ਹੈ। ਮੰਨਿਆ ਕਿ ਧਰਤੀ ਹੈ, ਪਰ ਫਿਰ ਵੀ ਇਹਦੀ ਜਿਹੜੀ ਸੁੰਦਰਤਾ ਹੈ ਉਹ ਕੀ ਹੈ, ਸਾਰੇ ਪਾਸੇ ਮਸ਼ਹੂਰ ਹੈ। ਧਰਤੀ ਦੇ ਰਸ ਸਵਾਦ ਨਜ਼ਾਰੇ ਰਮਜ਼ ਅਰਸ਼ ਕੀ ਚਮਕੇ। ਰਮਜ਼ ਮਤਲਬ ਕਿ ਜਿਹੜਾ ਭੇਤ, ਕੋਈ ਗੁੱਝੀ ਗੱਲ ਹੈ, ਸਾਰੀ ਹੀ ਇੱਥੇ ਹੁੰਦੀ ਹੈ। ਇਹ ਸੀਗਾ ਤੁਹਾਡਾ ਟੁਕੜੀ ਜੱਗ ਤੋਂ ਨਿਆਰੀ। ਅਗਰ ਇਹਦੇ MCQs ਦੀ ਗੱਲ ਕੀਤੀ ਜਾਵੇ ਟੁਕੜੀ ਜੱਗ ਤੋਂ ਨਿਆਰੀ ਦੇ, ਫਰਸਟ ਹੈ ਟੁਕੜੀ ਜੱਗ ਤੋਂ ਨਿਆਰੀ ਕਵਿਤਾ ਵਿੱਚ ਕਿਸ ਦੀ ਸੁੰਦਰਤਾ ਵਰਣਨ ਕੀਤਾ ਹੈ? ਕਸ਼ਮੀਰ ਦੀ, ਕਿਉਂਕਿ ਉਹਨੇ ਕਿਹਾ ਕਿ ਜੋ ਕੁਝ ਸੁੱਟਿਆ, ਜੋ ਕੁਝ ਲੈ ਕੇ ਆਇਆ ਸੀਗਾ, ਉਹ ਸਾਰਾ ਕੁਝ ਕਿਹਦੇ ਅੰਦਰ ਆਉਂਦਾ? ਕਸ਼ਮੀਰ ਅੰਦਰ ਆਉਂਦਾ। ਕੁਦਰਤ ਦੀ ਦੇਵੀ ਕਿੱਥੇ ਖੇਡ ਰਹੀ ਸੀ? ਹੁਸਨ ਮੰਡਲ ਵਿੱਚ। ਹੁਸਨ ਮੰਡਲ ਵਿੱਚ ਖੇਲਦੇ ਖੇਲਦੇ ਹੀ ਉਹਨੇ ਸਭ ਕੁਝ ਆਪਣੀ ਮੁੱਠੀ ਵਿੱਚ ਭਰਿਆ ਸੀਗਾ, ਦੌੜਦੇ ਦੌੜਦੇ ਵੀ ਯਾਦ ਰੱਖਿਓ। ਕੁਦਰਤ ਦੀ ਮੁੱਠੀ ਵਿੱਚ ਭਰੀਆਂ ਵਸਤੂਆਂ ਜਿੱਥੇ ਡਿੱਗੀਆਂ ਉੱਥੇ ਕੀ ਬਣ ਗਿਆ? ਕਸ਼ਮੀਰ ਬਣ ਗਿਆ। ਜਿਸ ਧਰਤੀ ਨੂੰ ਆਸਮਾਨੀ ਛੂਹ ਲੱਗੀ ਪ੍ਰਤੀਤ ਹੋਈ ਹੈ, ਕਿਹਨੂੰ ਆਸਮਾਨੀ ਛੂਹ ਲੱਗੀ ਹੈ? ਇਹ ਲਾਸਟ ਸਤਰਾਂ ਵਿੱਚ ਪੜਿਆ ਸੀਗਾ ਤੁਸੀਂ, ਕਸ਼ਮੀਰ ਨੂੰ ਆਸਮਾਨੀ ਛੂਹ ਲੱਗੀ ਹੋਈ ਹੈ। ਕਸ਼ਮੀਰ ਦੀ ਸਿਰਜਣਾ ਕਿਸ ਦੁਆਰਾ ਪ੍ਰਤੀਤ ਹੁੰਦੀ ਹੈ? ਕੁਦਰਤ ਦੁਆਰਾ। ਕਿਉਂ ਹੁੰਦੀ ਹੈ? ਕਿਉਂਕਿ ਜਿਹੜੀ ਕੁਦਰਤ ਦੀ ਦੇਵੀ ਹੈ ਉਹਨੇ ਇਸ ਨੂੰ ਬਣਾਇਆ ਸੀਗਾ। ਜਿਹੜੀ ਅਰਸ਼ਾਂ ਵਿੱਚ ਇੱਕ ਦੇਵੀ ਖੇਡਦੀ ਸੀ ਕੁਦਰਤ ਦੀ, ਉਹਨੇ ਇਸ ਨੂੰ ਬਣਾਇਆ ਸੀਗਾ। ਨੈਕਸਟ ਅਸੀਂ ਗੱਲ ਕਰਾਂਗੇ ਬ੍ਰਿਕਸ਼ ਬਾਰੇ। ਨੈਕਸਟ ਦਾ ਫੋਰਥ ਹੈ, ਸਾਡੇ ਫੋਰਥ ਆ ਭਾਈ ਵੀਰ ਸਿੰਘ ਜੀ ਦਾ ਸਾਹਿਤਮਾਲਾ ਵਿੱਚ ਕਵਿਤਾ, ਉਹ ਹੈ ਬ੍ਰਿਕਸ਼। ਧਰਤੀ ਦੇ ਹੈ ਤੰਗ ਦਿਲ ਲੋਕੋ, ਨਾਲ ਅਸਾਂ ਕਿਉਂ ਲੜਦੇ, ਚੌੜੇ ਦਾਉ ਅਸਾਂ ਨੀ ਬਦਨਾ, ਸਿੱਧੇ ਜਾਣਾ ਚੜਦੇ, ਘੇਰੇ ਤੇ ਫੈਲਾਓ ਅਸਾਡੇ ਇਸ ਆਸਮਾਨ ਹੋਸਨ, ਗਿੱਠ ਖਾਉ ਧਰਤੀ ਤੇ ਮੱਲੀ ਅਸ ਤੁਸੀਂ ਕਿਉਂ ਲੜਦੇ। ਇਹ ਵਾਲੀ ਲਾਸਟ ਵਾਲੀ ਲਾਈਨ ਪੇਪਰ 'ਚ ਆ ਚੁੱਕੀ ਹੈ। ਦੇਖੋ ਇਹਨੇ ਬਹੁਤ ਅੱਛਾ ਕਿਹਾ ਹੈ, ਧਰਤੀ ਦੇ ਤੰਗ ਦਿਲ ਲੋਕੋ, ਧਰਤੀ ਦੇ ਤੰਗ ਦਿਲ ਲੋਕੋ। ਇਹਨਾਂ ਸਾਨੂੰ ਹਿਊਮਨ, ਸਾਨੂੰ ਬੰਦਿਆਂ ਨੂੰ ਕਿਹਾ ਹੈ ਕਿ ਤੁਸੀਂ ਤੰਗ ਦਿਲ ਲੋਕੋ ਨਾ ਅਸਾਂ ਕਿਉਂ ਲੜਦੇ, ਸਾਡੇ ਨਾਲ ਹੀ ਕਿਉਂ ਲੜ ਰਹੇ ਹੋ? ਬ੍ਰਿਕਸ਼ ਇੱਕ ਬ੍ਰਿਕਸ਼ ਆਪਣੀ ਭਾਵਨਾ ਦੱਸ ਰਿਹਾ, ਇੱਕ ਮਨੁੱਖ ਨੂੰ ਦੱਸ ਰਿਹਾ, ਲੋਕਾਂ ਨੂੰ ਦੱਸ ਰਿਹਾ ਹੈ ਕਿ ਧਰਤੀ ਦੇ ਤੰਗ ਦਿਲ ਲੋਕੋ, ਤੁਸੀਂ ਸਾਡੇ ਨਾਲ ਕਿਉਂ ਲੜ ਰਹੇ ਹੋ? ਚੌੜੇ ਦਾਉ ਅਸਾਂ ਨੀ ਵਧਣਾ, ਸਿੱਧੇ ਜਾਣਾ ਚੜਦੇ। ਕਹਿੰਦੇ ਅਸੀਂ ਕਿਹੜਾ ਕੋਈ ਫੈਲ ਕੇ ਵਧਣਾ ਹੈ, ਅਸੀਂ ਕਿਹੜਾ ਕੋਈ ਫੈਲ ਕੇ ਵਧਣਾ, ਅਸੀਂ ਸਿੱਧੇ ਵਧਣਾ ਹੈ। ਘੇਰੇ ਤੇ ਫੈਲਾਓ ਸਾਡੇ ਵਿੱਚ ਆਸਮਾਨ ਹੋਸਨ, ਗਿੱਠ ਥਾਂ ਧਰਤੀ ਤੇ ਮੱਲੀ ਅਜੇ ਤੁਸੀਂ ਕਿਉਂ ਲੜਦੇ। ਕਹਿੰਦੇ ਅਸੀਂ ਗਿੱਠ ਜੀ ਧਰਤੀ ਤੇ ਸਿੱਧੇ ਹੀ ਵੱਧਦੇ ਜਾਣਾ ਹੈ, ਨਾ ਅਸੀਂ ਚੌੜਾਈ ਵਿੱਚ ਫੈਲਣਾ ਹੈ, ਤੁਸੀਂ ਫੇਰ ਵੀ ਸਾਨੂੰ ਵੱਢਣ ਲਈ ਲੜੇ ਕਦੇ ਹੋ, ਸਾਡੀ ਹੋਂਦ ਨੂੰ ਖਤਮ ਕਰ ਰਹੇ ਹੋ। ਧਰਤੀ ਦੇ ਉਹ ਤੰਗ ਦਿਲ ਲੋਕੋ, ਧਰਤੀ ਦੇ ਤੰਗ ਦਿਲ ਲੋਕੋ। ਇਹ ਸੀਗਾ ਇੱਕ ਬ੍ਰਿਕਸ਼ ਹਿਊਮਨ ਲੋਕਾਂ ਨੂੰ ਬੋਲ ਰਿਹਾ ਹੈ ਕਿ ਤੁਸੀਂ ਇੰਨੇ ਤੰਗ ਦਿਲ ਹੋ ਕਿ ਅਸੀਂ ਇੱਕ ਨਿੱਕੀ ਜਗ੍ਹਾ, ਕਿੰਨੀ ਜਗ੍ਹਾ, ਗਿੱਠ ਥਾਂ ਜਗ੍ਹਾ ਮੱਲੀ ਹੋਈ ਹੈ, ਅਸੀਂ ਗਿੱਠ ਜਿੰਨੀ ਜਗ੍ਹਾ ਮੱਲੀ ਹੋਈ ਹੈ, ਫਿਰ ਵੀ ਤੁਹਾਡੇ ਕੋਲ ਜਰੀ ਨਹੀਂ ਜਾ ਰਹੀ, ਤੁਸੀਂ ਫਿਰ ਵੀ ਕੀ ਕਰ ਰਹੇ ਹੋ, ਆਪਸ ਵਿੱਚ ਲੜ ਰਹੇ ਹੋ, ਸਾਨੂੰ ਵੀ ਵਿੱਚ ਪਾ ਰਹੇ ਹੋ। ਅਗਰ ਇਹਦੇ MCQs ਦੀ ਗੱਲ ਕੀਤੀ ਜਾਏ ਬੱਚੇ, ਬ੍ਰਿਕਸ਼ ਕਵਿਤਾ ਕਿਸ ਕਵੀ ਦੀ ਲਿਖੀ ਹੋਈ ਹੈ? ਭਾਈ ਵੀਰ ਸਿੰਘ ਜੀ ਦੀ। ਬ੍ਰਿਕਸ਼ ਕਵਿਤਾ ਕਿਸ ਨੂੰ ਸੰਬੋਧਿਤ ਹੈ? ਲੋਕਾਂ ਨੂੰ। ਯਾਦ ਰੱਖਣਾ, ਬ੍ਰਿਕਸ਼ ਨੂੰ ਨਹੀਂ ਹੈ। ਅਗਰ ਸੰਬੋਧਿਤ ਦਾ ਮਤਲਬ ਕੀ ਹੁੰਦਾ? ਕਿਸ ਨੂੰ ਕਿਹਾ ਗਿਆ ਹੈ, ਠੀਕ ਹੈ। ਇਹਦੇ ਚ ਕਿਹਨੂੰ ਕਿਹਾ ਗਿਆ ਹੈ? ਬ੍ਰਿਕਸ਼, ਲੋਕਾਂ ਨੂੰ। ਬ੍ਰਿਕਸ਼ ਨੇ ਕਿਹਨੂੰ ਕਿਹਾ? ਲੋਕਾਂ ਨੂੰ। ਬੱਚੇ ਬਹੁਤ ਕਨਫਿਊਜ਼ ਹੁੰਦੇ ਆ। ਅਗਰ ਪੇਪਰ ਚ ਆਉਂਦਾ ਨਾ, ਬ੍ਰਿਕਸ਼ ਕਵਿਤਾ ਕਿਸ ਨੂੰ ਸੰਬੋਧਿਤ ਹੈ, ਬੱਚੇ ਕਹਿੰਦੇ ਆ ਬ੍ਰਿਕਸ਼ ਨੂੰ ਹੀ ਹੈ, ਬਟ ਨਹੀਂ, ਬ੍ਰਿਕਸ਼ ਨੇ ਲੋਕਾਂ ਨੂੰ ਸੰਬੋਧਿਤ ਕੀਤਾ ਹੈ। ਇਸ ਕਰਕੇ ਸੰਬੋਧਿਤ ਦਾ ਮਤਲਬ ਹੁੰਦਾ ਕਿਹਾ, ਕਿਹਨੂੰ ਕਿਹਾ ਬ੍ਰਿਕਸ਼ ਨੇ? ਲੋਕਾਂ ਨੂੰ ਕਿਹਾ। ਇਸ ਕਰਕੇ ਜਵਾਬ ਕੀ ਆਏਗਾ? ਲੋਕਾਂ ਨੂੰ। ਇਹ ਧਿਆਨ ਰੱਖਣਾ ਸੈਕਿੰਡ ਵਾਲਾ। ਬ੍ਰਿਕਸ਼ ਕਵਿਤਾ ਅਨੁਸਾਰ ਧਰਤੀ ਦੇ ਲੋਕਾਂ ਦਾ ਦਿਲ ਕਿਹੋ ਜਿਹਾ? ਤੰਗ, ਉਹ ਤੰਗ ਦਿਲ ਲੋਕੋ। ਬ੍ਰਿਕਸ਼ ਦਾ ਪ੍ਰਸਾਰ ਇੱਕ ਥਾਂ ਜਾ ਕੇ ਹੁੰਦਾ ਹੈ ਆਸਮਾਨ ਵਿੱਚ, ਮਤਲਬ ਕਿ ਆਸਮਾਨ ਦੇ ਉੱਪਰ ਹੀ ਵੱਧਦਾ, ਦੱਸਿਆ ਸੀਗਾ ਨਾ, ਇਹ ਸਿੱਧਾ ਹੀ ਵਧੇਗਾ, ਇੱਧਰ ਨੂੰ ਨਹੀਂ ਫੈਲੇਗਾ। ਬ੍ਰਿਕਸ਼ ਧਰਤੀ ਤੇ ਕਿੰਨੀ ਥਾਂ ਰੋਕਦਾ ਹੈ? ਮਤਲਬ ਕਿੰਨੀ ਜਗ੍ਹਾ ਮਲਦਾ ਹੈ? ਬ੍ਰਿਕਸ਼ ਧਰਤੀ ਤੇ ਇੱਕ ਗਿੱਠ ਜਗ੍ਹਾ ਮਲਦਾ ਸਿਰਫ ਇਸ, ਠੀਕ ਹੈ। ਕਿੰਨੀ ਜਗ੍ਹਾ ਮਿਲਦਾ ਹੈ? ਇੱਕ ਗਿੱਠ। ਇਹ ਸਾਰੇ ਹੀ ਇਹਦੇ ਇੰਪੋਰਟੈਂਟ MCQs ਬਣਦੇ ਆ। ਅੱਜ ਦੀ ਵੀਡੀਓ ਨੂੰ ਅਸੀਂ ਇੱਥੇ ਹੀ ਖਤਮ ਕਰਨੇ ਆ। ਸਾਡਾ ਭਾਈ ਵੀਰ ਸਿੰਘ ਜੀ ਪੂਰਾ ਖਤਮ ਹੋ ਚੁੱਕਿਆ ਹੈ। ਪਹਿਲੀ ਵੀਡੀਓ ਵਿੱਚ ਅਸੀਂ ਕਵਰ ਕੀਤਾ ਸੀਗਾ ਪੂਰੀ ਤਰ੍ਹਾਂ, ਭਾਈ ਵੀਰ ਸਿੰਘ ਜੀ ਬਾਰੇ ਗਾਈਡ ਲਿਆ ਸੀਗਾ, ਭਾਈ ਵੀਰ ਸਿੰਘ ਜੀ ਕੌਣ ਸੀਗੇ, ਸਿੱਖਿਆ ਕਿੱਥੋਂ ਲਈ, ਵਿਆਹ ਕਿਹਦੇ ਨਾਲ ਹੋਇਆ, ਬਰੀਦ ਜਿਹੜੀ ਹਿੰਦ ਪ੍ਰੈਸ ਕੀਤੀ ਸੀਗੀ, ਇਹਦੀ ਕਵਿਤਾ, ਇਹਦੇ ਲੇਖ, ਇਹਦੇ ਨਾਵਲ ਸਭ ਕੁਝ ਪੜਿਆ ਸੀਗਾ, ਇੱਕ ਈਜ਼ੀ ਵੇ ਨਾਲ ਪੜਿਆ ਸੀਗਾ। ਔਰ ਅੱਜ ਦੀ ਵੀਡੀਓ ਵਿੱਚ ਅਸੀਂ ਇਹਦਾ ਸਾਹਿਤਮਾਲਾ ਦਾ ਕਵਿਤਾ ਭਾਗ ਵੀ ਖਤਮ ਕਰ ਲਿਆ, ਜਿਹਦੇ ਵਿੱਚ ਇਹ ਚਾਰ ਕਵਿਤਾ ਹਨ। ਅਗਰ ਵੀਡੀਓ ਚੰਗੀ ਲੱਗਦੀ ਹੈ, ਵੀਡੀਓ ਨੂੰ ਪਲੀਜ਼ ਲਾਈਕ ਐਂਡ ਕਮੈਂਟ ਕਰਿਓ। Thank you for watching.